ਦੇਖੋ, ਮੈਂ ਤਾਂ ਪਹਿਲਾਂ ਕਿਹਾ ਸੀ, ਮੈਂ ਤਾਂ ਪੰਜਾਬ ਦੇਸ਼ ਦੀ ਲੋਕ ਸਭਾ 'ਚ ਕਿਹਾ ਕਿ ਇਸ ਤਰ੍ਹਾਂ ਦੇ ਗੈਂਗਸਟਰ ਨੂੰ ਤੁਸੀਂ ਇਸ ਤਰ੍ਹਾਂ ਦੇ ਪ੍ਰਬੰਧ ਆ ਉਸ ਬੰਦੇ ਦੇ, ਸਿੱਧੂ ਦੇ ਸਮਰਥਕਾਂ ਦੇ ਔਰ ਸਿੱਧੂ ਦੇ ਪਰਿਵਾਰ ਵਾਲਿਆਂ ਜਾਂ ਚਾਹਣ ਵਾਲਿਆਂ ਦੇ ਕਲੇਜੇ 'ਚ ਠੰਡ ਨਹੀਂ ਪਈ ਹੈ। ਚੰਗੀ ਸਰਕਾਰ ਦੀ, ਸੂਝਵਾਨ ਲੋਕਾਂ ਦੀ, ਚੰਗੀ ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੀ ਅੱਜ ਲੋੜ ਹੈ।
ਸਿੱਧੂ ਦੇ ਪਰਿਵਾਰ ਦੇ ਨਾਲ ਮੀਟਿੰਗ ਕੀਤੀ ਹੈ ਜੀ, ਗੱਲਬਾਤ ਹੋਈ ਹੈ।
Moosewala ਮੁਲਜ਼ਮਾਂ ਦੀ
ਕੋਈ ਮੀਟਿੰਗ ਨਹੀਂ ਕੀਤੀ ਜਨਾਬ। ਮੈਨੂੰ ਸਿੱਧੂ ਦਾ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ। ਪਹਿਲਾਂ ਵੀ 20 ਵਾਰੀ ਕਿਹਾ, ਮੈਂ ਹੁਣ ਵੀ ਕਹਿ ਰਿਹਾ, ਜਦੋਂ ਜਦੋਂ ਕਦੇ ਆਦੇਸ਼ ਹੁੰਦਾ ਭੋਲਾ ਬਾਈ ਜੀ ਦਾ ਜਾਂ ਮੇਰਾ ਚਿੱਤ ਕਰਦਾ ਆਉਣ ਦਾ, ਮੈਂ ਐਮਪੀ ਬਣਿਆ, ਵਿੱਚ 2 ਮਹੀਨੇ ਪਹਿਲਾਂ ਉਹ ਜਲੰਧਰ ਬਾਈ ਇਲੈਕਸ਼ਨ ਆ ਗਿਆ, ਫਿਰ ਸੈਸ਼ਨ ਆ ਗਿਆ, ਪੰਜਾਬ ਦਾ ਪ੍ਰਧਾਨ ਹੈ। ਸੋ ਜਦੋਂ ਜਦੋਂ ਫਿਰ ਮੇਰਾ ਚਿੱਤ ਕਰਦਾ ਮੈਂ ਆ ਜਾਂਦਾ, ਜਦੋਂ ਇਹਨਾਂ ਦਾ ਕੋਈ ਕਦੇ ਹੁਕਮ ਆ ਜਾਂਦਾ ਉਹ ਤਦ ਆ ਜਾਂਦਾ।
ਸੁਰੱਖਿਆ ਨੂੰ ਵੀ
ਜੇਲ੍ਹਾਂ ਦੇ ਵਿੱਚ ਬਿਸ਼ਨੋਈ ਦੀਆਂ ਇੰਟਰਵਿਊਆਂ ਨੂੰ ਲੈ ਕੇ ਪਰਿਵਾਰ ਜਿੱਥੇ ਲਗਾਤਾਰ ਗੁਹਾਰ ਲਗਾ ਰਿਹਾ ਸੀ, ਵਿਧਾਨ ਸਭਾ 'ਚ ਵੀ ਗੱਲ ਵੀ ਨਹੀਂ ਕਰਨ ਦੇ ਰਹੇ, ਕਿਵੇਂ ਦੇਖਦੇ ਹੋ ਵੀ ਕਿਵੇਂ?
ਦੇਖੋ, ਮੈਂ ਤਾਂ ਪਹਿਲਾਂ ਕਿਹਾ ਸੀ, ਮੈਂ ਤਾਂ ਪੰਜਾਬ ਦੇਸ਼ ਦੀ ਲੋਕ ਸਭਾ 'ਚ ਕਿਹਾ ਕਿ ਇਸ ਤਰ੍ਹਾਂ ਦੇ ਗੈਂਗਸਟਰ ਨੂੰ ਤੁਸੀਂ ਇਸ ਤਰ੍ਹਾਂ ਦੇ ਪ੍ਰਬੰਧ ਆ ਉਸ ਬੰਦੇ ਦੇ। ਸੋ ਰੱਬ ਹੀ ਮਾਲਕ ਹੈ ਇਸ ਦੇਸ਼ ਦਾ, ਜਿੱਥੇ ਹੋਮ ਮਿਨਿਸਟਰ ਜਿੰਨਾ ਚਾਮਦਾਮ ਹੋਵੇ ਇੱਕ ਗੈਂਗਸਟਰ ਦਾ। ਸੋ ਅੱਜ ਤੱਕ ਇਨਸਾਫ ਤਾਂ ਮਿਲਿਆ ਹੀ ਨਹੀਂ। ਉਸ ਇਨਸਾਫ ਦੀ ਉਡੀਕ ਦੇ ਵਿੱਚ ਹਮੇਸ਼ਾ ਮੂਸੇ ਵਾਲੇ ਦਾ ਪਰਿਵਾਰ, ਸਾਡਾ ਭਰਾ ਭੋਲਾ ਜੀ ਲੜਾਈ ਲੜਦੇ ਰਹਿੰਦੇ, ਆਪਦੀ ਆਵਾਜ਼ ਕਦੇ ਨਾ ਕਦੇ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ। ਔਰ ਹਜੇ ਤੱਕ ਸਿੱਧੂ ਦੇ ਸਮਰਥਕਾਂ ਦੇ ਔਰ ਸਿੱਧੂ ਦੇ ਪਰਿਵਾਰ ਵਾਲਿਆਂ ਦੇ ਜਾਂ ਚਾਹਣ ਵਾਲਿਆਂ ਦੇ ਕਲੇਜੇ 'ਚ ਠੰਡ ਨਹੀਂ ਪਈ ਹੈ। ਸੱਚੇ ਪਾਤਸ਼ਾਹ ਕਿਰਪਾ ਕਰੂਗਾ, ਜਿੱਦੇ ਕੋਈ ਦਿਨ ਦਿਹਾੜਾ ਆਊਗਾ ਉਹ ਉਹਨਾਂ ਸ਼ਾਂਤੀ ਲਿਆਵਾਂ।
ਨਹੀਂ ਸਾਹਿਬ, sidhu moosewala ਦੇ ਫਾਦਰ ਦੀ ਸੁਰੱਖਿਆ ਨੂੰ ਲੈ ਕੇ ਜਿਹੜਾ ਕਾਫੀ ਦਿਨਾਂ ਤੋਂ ਕਸ਼ਮਕਸ਼ ਚੱਲ ਰਹੀ ਹੈ ਔਰ ਬਾਅਦ
ਉਹ ਯਾਰ ਹੁਣ ਮੀਡੀਆ ਵਾਲੇ ਤੁਸੀਂ ਕਰਾ ਦਿੰਦੇ ਹੋ ਕਸ਼ਮਕਸ਼, ਕੋਈ ਪੁਲਿਸ ਵਾਲੇ ਦੋ ਆਪਸ ਵਿੱਚ ਲੜ ਪਏ, ਮਾੜਾ ਮੋਟਾ ਹੋ ਗਿਆ, ਕੋਈ ਹੁਣ ਮੇਰੇ ਨਾਲ ਗਨਮੈਨ ਹੈਗੇ ਆ, ਰਾਤ ਨੂੰ ਕੋਈ ਇੱਧਰ ਉੱਧਰ ਕੋਈ ਆਪਸ ਵਿੱਚ ਦੋ ਭਰਾ ਲੜ ਪੈਂਦੇ, ਪੱਤਰਕਾਰ ਨਹੀਂ ਲੜ ਲੈਂਦੇ, ਉਹ ਕਹਿੰਦਾ ਕੈਮਰਾ ਮੈਂ ਅੱਗੇ ਲਾਉਣਾ, ਉਹ ਕਹਿੰਦਾ ਮੈਂ ਲਾਉਣਾ, ਮਾੜਾ ਮੋਟਾ ਹੋ ਗਿਆ, ਉਹ ਹਾਈਲਾਈਟ ਹੀ ਇੰਨਾ ਕਰਤਾ ਵੀ ਸਿੱਧੂ ਦੀ ਸੁਰੱਖਿਆ ਦੇ ਵਿੱਚ ਲੜਾਈ ਹੋ ਗਈ। ਮੁੰਡੇ ਲੜ ਹੀ ਪੈਂਦੇ, ਯੰਗ ਮੁੰਡੇ ਹੁੰਦੇ।
ਇਹ ਰਿਪੋਰਟ ਬਣਾਈ ਗਈ ਹੈ ਵੀ ਇਹਨਾਂ ਨੂੰ ਬਦਲਿਆ ਜਾਵੇ, ਜਦ ਕਿ ਉਹਨਾਂ ਦੇ ਫਾਦਰ ਨੇ ਕਿਹਾ ਸੀ ਵੀ ਜਦੋਂ ਤੱਕ ਗਵਾਹੀਆਂ ਚੱਲਦੀਆਂ ਮੇਰਾ ਕੋਈ ਵੀ ਗਨਮੈਨ ਬਦਲਿਆ ਨਾ ਜਾਵੇ।
ਮੇਰੇ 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 ਕਹਿਣ ਦਾ ਮਤਲਬ ਇਹ ਹੈ ਕਿ ਸਰਕਾਰ ਨੂੰ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਭੋਲਾ ਭਾਜੀ ਨੂੰ, ਮੂਸੇਵਾਲਾ ਸਾਹਿਬ ਦੇ ਪਿਤਾ ਜੀ ਨੂੰ ਜੋ ਵੀ ਕਰਨਾ ਹੋਵੇ ਉਹ ਪਹਿਲਾਂ ਇਹਨਾਂ ਦੀ ਉਹਦੇ ਤੇ ਸਹਿਮਤੀ ਹੋਵੇ, ਉਹਨਾਂ ਦੀ ਸਹਿਮਤੀ ਤੋਂ ਬਿਨਾਂ ਕੋਈ ਕਦਮ ਨਹੀਂ ਚੁੱਕਣਾ ਚਾਹੀਦਾ, ਚਾਹੇ ਉਹ ਹੱਕ 'ਚ ਹੈ, ਚਾਹੇ ਕਿਸੇ ਨੂੰ ਬਦਲਣਾ ਹੈ, ਚਾਹੇ ਉਹ ਨਹੀਂ ਬਦਲਣਾ, ਪੁੱਛ ਕੇ, ਕਿਉਂਕਿ ਪਤਾ ਨਹੀਂ ਕੀ ਕੀ ਅਗਲੇ ਨਾਲ ਜੁੜਿਆ ਹੋਇਆ ਹੈ, ਕੀ ਬੰਦੇ ਤੇ ਵਿਸ਼ਵਾਸ ਹੁੰਦਾ ਹੈ, ਨਵਾਂ ਬੰਦਾ ਕੌਣ ਆਉਂਦਾ ਹੈ, ਬੰਦੇ ਦੇ ਮਨ 'ਚ ਟੈਰਰ ਹੁੰਦਾ ਹੈ ਕਿ ਨਵਾਂ ਕੌਣ ਆਏਗਾ, ਕੀ ਆਏਗਾ। ਔਰ ਮੈਨੂੰ ਲੱਗਦਾ ਹੈ ਕਿ ਪੁਲਿਸ ਇਹੋ ਜਿਹਾ ਕੋਈ ਵੀ ਐਸਾ ਕੰਮ ਨਹੀਂ ਕਰੂਗੀ ਜਿਹਦੇ ਨਾਲ ਐਵੇਂ ਕੋਈ ਐਸੀ ਗੱਲ ਬਣੇ।